ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਆ, ਚੜ੍ਹਦੀ ਕਲਾ 'ਚ ਤੇ ਰਾਜੀ ਖੁਸ਼ੀ ਆ। ਆਪਾਂ ਅੱਜ ਦੀ ਵੀਡੀਓ ਬਣਾਉਣ ਲੱਗੇ ਸੀ। ਅੱਜ ਦੀ ਵੀਡੀਓ ਹੈਗੀ ਆ ਪੱਖੇ ਸਾਫ਼ ਕਰਨ ਦੀ, ਕਿ ਗਰਮੀ ਆ ਗਈ, ਗਰਮੀ 'ਚ ਪੱਖੇ ਸਾਫ਼ ਕਰਨੇ ਤਾਂ ਹਫ਼ਤੇ ਬਾਅਦ ਦਾ ਕੰਮ ਹੀ ਹੁੰਦਾ, ਕਿਉਂਕਿ ਉੱਤੇ ਮਿੱਟੀ ਘੱਟਾ ਬਹੁਤ ਪੈ ਜਾਂਦਾ, ਸਾਫ਼ ਕਰਨੇ ਬਹੁਤ ਔਖੇ ਹੁੰਦੇ ਹਨਾ। ਆਪਾਂ ਨੂੰ ਆਸਾਨ ਜਿਹੀ ਟ੍ਰਿਕ ਦੱਸਦੇ ਕਿ ਉਹਨਾਂ ਪੱਖੇ ਸਾਫ਼ ਕਰ ਸਕਦੇ ਆ। ਤੇ ਪਹਿਲੀ ਗੱਲ ਤਾਂ ਇਹ ਆ, ਤੁਸੀਂ ਹਨਾ ਜਿਹੜੇ ਆਪਣੇ ਹੁੰਦਾ ਵਿਨੀਗਰ, ਉਹ ਪਾਣੀ ਵਿੱਚ ਪਾ ਕੇ ਉਹਦੀ ਸਪਰੇਅ ਮਾਰ ਦਿਓ। ਸਪਰੇਅ ਮਾਰ ਦੋਗੇ, ਜਦੋਂ ਪੱਖਾ ਚਲਾਓਗੇ ਉੱਤੇ ਕੁਛ ਚੀਜ਼ ਬੰਨ੍ਹ ਦਿਓ, ਤੇ ਕੋਈ ਪੱਖਾ ਚਲਾਓਗੇ ਸਾਰੀ ਉਹ ਗਰਦਾਂ ਨਾਲੋਂ ਲਹਿ ਜੂਗਾ, ਠੀਕ ਹੈ ਕਿ ਨਹੀਂ? ਉਹ ਤੁਸੀਂ ਛਿੜਕ ਦਿਓ ਜਾਂ ਕੱਪੜੇ ਨਾਲ ਤੁਸੀਂ ਸਾਫ਼ ਕਰ ਦਿਓ, ਜਿੰਨਾ ਮਿੱਟੀ ਘੱਟਾ ਜੰਮਿਆ ਉਹ ਬਿਲਕੁਲ ਲਹਿ ਜੂਗਾ। ਦੂਜੀ ਟ੍ਰਿਕ ਕੀ ਉਹ ਤੁਹਾਨੂੰ ਦੱਸਣ ਲੱਗੇ ਆ, ਆਜੋ। ਹਾਂਜੀ, ਉਹਦੇ ਲਈ ਆਪਾਂ ਨੂੰ ਚਾਹੀਦਾ ਇਦਾਂ ਦਾ ਫਾਲਤੂ ਕੱਪੜਾ, ਜੇ ਤੁਹਾਡੇ ਕੋਲ ਹੈਗਾ ਤੁਸੀਂ ਇਹ ਲੈ ਸਕਦੇ ਆ। ਇਹਨੂੰ ਡਬਲ ਤਾਂ ਫੋਲਡ ਕਰ ਲੈਣਾ, ਚਾਰ ਤਹਿ ਮਾਰ ਲੈਣੀ ਹੈ, ਠੀਕ ਹੈ ਕਿ ਨਹੀਂ? ਇਹਨੂੰ ਤਹਿ ਮਾਰ ਕੇ ਇਦਾਂ ਕਰਕੇ ਇੱਧਰੋਂ ਆਏ, ਇੱਧਰੋਂ ਆਏ, ਆਹ ਚੀਜ਼ ਇਦਾਂ ਫੋਲਡ ਕਰ ਲੈਣੀ ਹੈ। ਬਸ ਤੁਹਾਨੂੰ ਦੀਂਦਾ ਹੋਊਗਾ, ਹਨੇਰਾ ਪੈਂਦਾ ਏ। ਤੇ ਆਹ ਚੀਜ਼ ਨੂੰ ਆਪਾਂ ਕੀ ਕਰਨਾ, ਕੱਪੜੇ ਨਾਲ ਹਨਾ ਸਾਰਾ ਨੂੰ ਲਪੇਟ ਲੈਣਾ, ਕੋਈ ਵੀ ਰੱਸੀ ਲੈ ਲੈਣੀ ਆ। ਇੱਥੋਂ ਆਪਾਂ ਗੰਢ ਮਾਰ ਕੇ ਇਸ ਚੀਜ਼ ਦੀ ਇਹਨੂੰ ਸਾਰੇ ਨੂੰ ਆਪਾਂ ਇਦਾਂ ਕਰਕੇ ਕਵਰ ਕਰ ਲੈਣਾ ਇਹਦੇ ਨਾਲ। ਮੈਂ ਕਵਰ ਕਰ ਲਾਂ, ਫਿਰ ਦਿਖਾਉਂਦੀ ਹਾਂ ਤੁਹਾਨੂੰ। ਹਾਂਜੀ, ਆਪਾਂ ਇੱਕ ਇਦਾਂ ਦੀ ਡੋਰੀ ਜੀ ਬਣਾ ਲਈ, ਤੁਸੀਂ ਦੇਖ ਸਕਦੇ ਹੋ, ਠੀਕ ਆ ਕਿ ਨਹੀਂ? ਹੁਣ ਆਪਾਂ ਕੀ ਕਰਨਾ, ਇੱਕ ਲੈਣੀ ਆਪਾਂ ਸੋਟੀ, ਬਾਹਰ ਸਾਡੇ ਬੋਲਣ ਲੱਗ ਗਏ। ਸੋਟੀ ਨੂੰ ਆਪਾਂ ਇੱਥੇ ਇਸ ਤਰ੍ਹਾਂ ਰੱਖ ਲੈਣਾ ਤੇ ਆਹ ਚੀਜ਼ ਆ ਇਹਨੂੰ ਆਪਾਂ ਇਸ ਤਰ੍ਹਾਂ ਕਵਰ ਕਰ ਲੈਣਾ। ਬਹੁਤ ਹੀ ਆਸਾਨ ਜਿਹੀ ਟ੍ਰਿਕ ਪੱਖਾ ਸਾਫ਼ ਕਰਨ ਵਾਲੀ ਬਣੂਗੀ, ਤੁਹਾਨੂੰ ਦਿਖਾਉਂਦੇ ਹਾਂ ਅੱਗੇ। ਪਹਿਲਾਂ ਆਹ ਚੀਜ਼ ਨੂੰ ਆਪਾਂ ਇੱਥੋਂ ਬੰਨ੍ਹ ਲਈਏ। ਹਾਂਜੀ, ਹੁਣ ਆਪਾਂ ਆਹ ਚੀਜ਼ ਤਾਂ ਲਈ ਬਣਾ ਹੈ ਨਾ, ਤੇ ਹੁਣ ਆਪਾਂ ਨੂੰ ਚਾਹੀਦੀ ਇੱਕ ਬੋਤਲ। ਆਪਾਂ ਬੋਤਲ ਨੂੰ ਕੱਟਣਾ ਕਿਵੇਂ ਆ, ਇੱਥੋਂ ਮੂੰਹ ਤੋਂ ਕੱਟ ਦੇਣਾ ਤੇ ਮਗਰੋਂ ਹਿੱਸੇ ਨੂੰ ਕੱਟ ਦੇਣਾ, ਮਗਰੋਂ ਤੇ ਮੂੰਹ ਦੇ ਆਪਾਂ ਪਹਿਲਾਂ ਕੱਟ ਲਈਏ। ਹਾਂਜੀ, ਆਪਾਂ ਬੋਤਲ ਇੱਧਰਲੇ ਪਾਸੇ ਵੱਢ ਲਈ, ਮਗਰੋਂ ਵੀ ਵੱਢ ਲਈ ਤੇ ਇੱਧਰ ਵੀ ਥੋੜਾ ਜਿਹਾ ਘਰ ਬਣਾ ਲਿਆ, ਬੋਤਲ ਦਾ ਮੂੰਹ ਬਣਾ ਲਿਆ, ਜਾਣੀ ਕਿ ਇੱਦਾਂ। ਇਹਦੇ 'ਚ ਆਹ ਆਪਾਂ ਚੀਜ਼ ਪਾਤੀ। ਹੁਣ ਇਹ ਚੀਜ਼ ਆਪਾਂ ਦੋਨੇ ਪਾਸੇ ਬੰਨ੍ਹ ਦੇਣਾ, ਇੱਕ ਜਿਪ ਟਾਈਟ ਨਾਲ ਤੁਸੀਂ ਬੰਨ੍ਹ ਦਿਓ। ਦੋਨੇ ਪਾਸੇ ਨਹੀਂ ਬੰਨ੍ਹਣਾ, ਨਾ ਬੰਨੋ, ਬੇਸ਼ੱਕ ਇੱਕ ਪਾਸੇ ਬੰਨ੍ਹ ਦਿਓ। ਤੇ ਹੁਣ ਆਪਾਂ ਇਸ ਚੀਜ਼ ਨੂੰ ਤੁਹਾਨੂੰ ਪੱਖਾ ਸਾਫ਼ ਕਰਕੇ ਦਿਖਾਉਂਦੇ ਹਾਂ। ਬਹੁਤ ਹੀ ਆਸਾਨ ਜਿਹੀ ਟ੍ਰਿਕ ਬਣ ਗਈ ਪੱਖਾ ਸਾਫ਼ ਕਰਨ ਦੀ, ਆਜੋ ਦਿਖਾਈਏ। ਹਾਂਜੀ, ਮੇਰੇ ਇੱਕ ਹੱਥ ਵਿੱਚ ਫੋਨ ਆ ਤੇ ਆਹ ਚੀਜ਼ ਫਸਾਤੀ, ਤੇ ਇਸ ਤਰ੍ਹਾਂ ਆਪਾਂ ਪੱਖਾ ਸਾਫ਼ ਕਰ ਸਕਦੇ ਹਾਂ। ਜਿੰਨੀ ਗਰਦ ਹੋਊਗੀ ਤੇ ਜੰਮੀ ਪੱਖੇ ਤੇ ਸਾਰੀ ਲਹਿ ਜਾਣੀ ਆ। ਪੱਖਾ ਘੁੰਮੀ ਜਾਂਦਾ ਕਿ ਮੇਰੇ ਇੱਕ ਹੱਥ ਵਿੱਚ ਫੋਨ ਆ, ਮੇਰੇ ਦੋਨੇ ਹੱਥ ਕੰਮ ਨਹੀਂ ਕਰਦੇ। ਆ ਦੇਖੋ, ਕਿੰਨਾ ਸਾਰਾ ਸਾਫ਼ ਹੋ ਜਾਣਾ, ਸਾਰੀ ਮਿੱਟੀ ਘੱਟਾ ਦੇਖੋ ਇਹਦੇ ਵਿੱਚ ਲੱਗ ਜਾਣੀ, ਦੇਖੋ ਲੱਗੀ ਡਸਟ, ਦੇਖੋ ਕਿੰਨੀ ਲੱਗੀ। ਇਸੇ ਤੇ ਆਪਾਂ ਦੂਜਾ ਫਰਸ਼ ਸਾਫ਼ ਕਰਨਾ। ਆਹ ਉਹਦੇ ਦੇਖੋ, ਇੱਕ ਤਾਂ ਮੇਰਾ ਇਦਾਂ ਆ ਦੇਖੋ ਫਸ ਗਿਆ। ਖੜੇ ਆਪਾਂ ਇਦਾਂ, ਲਓ ਜੀ, ਪਤਾ ਨਹੀਂ ਕਿੱਧਰ ਨੂੰ ਮੇਰਾ ਕੈਮਰਾ ਜਾਂਦਾ ਮੇਰਾ। ਉਹਦੇ ਦੇਖੋ, ਦੇਖੋ ਸਾਫ਼ ਹੁੰਦਾ ਲਾ, ਦੇਖੋ ਡਸਟ ਲੱਗੀ, ਸਾਰੀ ਡਸਟ ਇਦਾਂ ਹੀ ਲਹਿ ਜਾਣੀ ਹੈ। ਇਦਾਂ ਹੀ ਆਪਾਂ ਤੀਜਾ ਫਲ ਸਾਫ਼ ਕਰਾਂਗੇ। ਪਹਿਲਾਂ ਮੈਂ ਕਰਨਾ ਕਿਉਂਕਿ ਮੇਰੇ ਨਾ ਇੱਕ ਹੱਥ ਵਿੱਚ ਫੋਨ ਆ। ਹਾਂਜੀ, ਬਹੁਤ ਆਸਾਨ ਜਿਹੀ ਟ੍ਰਿਕ ਆ। ਇੱਥੋਂ ਤੁਸੀਂ ਆਹ ਚੀਜ਼ ਨੂੰ ਕੱਸ ਕੇ ਬੰਨ੍ਹ ਲਓ ਤੇ ਆਹ ਚੀਜ਼ਾਂ ਨੂੰ ਬੰਨ੍ਹ ਕੇ ਤੇ ਪੱਖਾ ਤੁਸੀਂ ਇਹਨਾਂ ਸਾਫ਼ ਕਰ ਸਕਦੇ, ਜਿੰਨਾ ਮਰਜ਼ੀ ਗੰਦਾ ਹੋਵੇ ਤਾਂ ਸਾਰੀ ਡਸਟ ਲਹਿ ਜਾਂਦੀ। ਦੇਖੋ ਡਸਟ ਲਹੀ, ਦੇਖੋ, ਤੇ ਆਪਣਾ ਪੱਖਾ ਬਿਲਕੁਲ ਸਾਫ਼ ਹੋ ਚੁੱਕਿਆ। ਤੁਸੀਂ ਇਸ ਤਰੀਕੇ ਨਾਲ ਪੱਖਾ ਸਾਫ਼ ਕਰ ਸਕਦੇ ਹੋ ਘਰ ਵਿੱਚ ਬਹੁਤ ਹੀ ਆਸਾਨ ਨਾਲ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਟ੍ਰਿਕ ਪੱਖੇ ਸਾਫ਼ ਕਰਨ ਦੀ ਵਧੀਆ ਲੱਗੀ ਹੋਊਗੀ। ਜੇ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਆਪਾਂ ਕੱਲ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.